ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 6 ਕੁੜੀਆਂ ਦੇ ਨਵੇਂ ਰਿਸ਼ਤੇ ਦੇਖੋ ਜੀ ਅੱਜ ਦੀ 28 ਤਰੀਕ ਦੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਜੇਕਰ ਕੋਈ ਪਰਿਵਾਰ ਚੈਨਲ ਤੇ ਪਹਿਲੀ ਵਾਰ ਜੁੜਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਰਿਸ਼ਤਾ ਹੈ, ਨਾਮ ਕੌਰ ਹੈ ਜੀ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਉਮਰ 5 ਤਰੀਕ 6ਵਾਂ ਮਹੀਨਾ 1998, ਕੱਦ 5-6 ਹੈ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ ਨੇ। ਰਿਸ਼ਤਾ ਸਿਰਫ ਜੱਟ ਸਿੱਖ ਕਾਸਟ ਤੋਂ ਹੋਵੇ ਮੁੰਡੇ ਦਾ ਤੇ ਮੁੰਡੇ ਨੂੰ ਜ਼ਮੀਨ 3 ਕਿੱਲੇ ਤੋਂ ਉੱਪਰ ਆਉਂਦੀ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ ਬਿਲਕੁਲ ਜੀ। ਇਹ ਰਿਸ਼ਤਾ ਜੀ ਘਰੇਲੂ ਲੜਕੀ ਦਾ ਹੈਗਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਸੰਪਰਕ ਕਰਦਾ ਜਾਂ ਮੈਚ ਕਰਦਾ, ਉਹੀ ਪਰਿਵਾਰ ਵਾਲੇ ਸਾਡੇ ਨਾਲ ਰਿਸ਼ਤੇ ਨੂੰ ਦੇਖ ਕੇ ਸੰਪਰਕ ਕਰਿਓ। ਅਗਲਾ ਨੈਕਸਟ ਰਿਸ਼ਤਾ ਜੀ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ, ਉਮਰ 7 ਤਰੀਕ 8ਵਾਂ ਮਹੀਨਾ 1996, ਕੱਦ 5-4 ਹੈ, ਜ਼ਿਲ੍ਹਾ ਫਰੀਦਕੋਟ, ਪੜ੍ਹਾਈ BSc nursing. ਰਿਸ਼ਤਾ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਮੁੰਡੇ ਨੂੰ ਜ਼ਮੀਨ ਜੀ 2 ਤੋਂ 5 ਕਿੱਲੇ ਤੱਕ ਆਉਂਦੀ ਹੋਵੇ। ਜੇਕਰ ਮੁੰਡਾ ਕੈਨੇਡਾ ਗਿਆ ਹੋਇਆ ਤਾਂ ਬਹੁਤ ਵਧੀਆ ਗੱਲ ਹੈ। ਕੁੜੀ ਸੋਹਣੀ ਸੁਨੱਖੀ ਹੈ ਜੀ। ਇਹ ਰਿਸ਼ਤਾ ਪੰਜਾਬ ਤੋਂ ਆ, ਘਰੇਲੂ ਕੁੜੀ ਦਾ, ਪੜ੍ਹੀ ਲਿਖੀ ਦਾ। ਅਗਲਾ ਨੈਕਸਟ ਰਿਸ਼ਤਾ ਜੀ, 92 ਨੰਬਰ ਹੈ, ਨਾਮ ਕੌਰ ਹੈ, ਜੱਟ ਸਿੱਖ ਕਾਸਟ ਹੈ, ਉਮਰ 2 ਤਰੀਕ ਪਹਿਲਾ ਮਹੀਨਾ 2000 ਦਾ ਬਰਥ, ਕੱਦ 5-6 ਹੈ, ਪੜ੍ਹਾਈ ਬੈਚਲਰ ਆਫ ਆਰਟਸ ਤੇ Master of Science Information Technology। ਭਰਾ ਇੱਕ ਆ, ਕੈਨੇਡਾ ਮੈਰਿਡ ਆ ਉਹ। ਰਿਸ਼ਤਾ ਮੁੰਡਾ USA ਦਾ PR ਹੋਵੇ ਤੇ ਜ਼ਮੀਨ ਨਾਲ ਜ਼ਰੂਰ ਹੋਵੇ, ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ। ਅਗਲਾ ਨੈਕਸਟ ਰਿਸ਼ਤਾ ਜੀ, 98 ਨੰਬਰ, ਨਾਮ ਕੌਰ ਹੈ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਪੜ੍ਹਾਈ ਮੈਡੀਕਲ ਆਫੀਸਰ ਐਡਮਿਨਿਸਟ੍ਰੇਸ਼ਨ ਕੈਨੇਡਾ, ਭੈਣ ਕੋਈ ਨਹੀਂ, ਭਰਾ ਇੱਕ ਹੈ, ਕੱਦ 5-6 ਹੈ, ਉਮਰ 8 ਤਰੀਕ 12ਵਾਂ ਮਹੀਨਾ 1997। ਕੁੜੀ ਕੈਨੇਡਾ ਸਿਟੀਜ਼ਨ ਹੈ ਜੀ, ਕੰਮ ਹੈ ਜੀ ਉੱਥੇ ਗਵਰਨਮੈਂਟ ਜੌਬ ਤੇ ਰਹੇ ਬਰੈਂਪਟਨ 'ਚ ਰਹੀ ਹੈ। ਰਿਸ਼ਤਾ ਮੁੰਡਾ ਕੈਨੇਡਾ PR ਜਾਂ ਸਿਟੀਜ਼ਨ ਹੋਵੇ ਤੇ ਨਸ਼ਾ ਰਹਿਤ ਹੋਵੇ। ਕੁੜੀ ਪਰਿਵਾਰ ਨਾਲ ਕੈਨੇਡਾ ਰਹਿ ਰਹੀ ਹੈ ਜੀ ਤੇ ਮੁੰਡਾ ਵਧੀਆ ਪਰਿਵਾਰ।